ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਸਤਿ ਸ਼੍ਰੀ ਅਕਾਲ। ਤੇ ਆਪਾਂ ਨੂੰ ਹੁਣ ਲੇਹ ਦੇ ਵਿੱਚ ਹੋ ਗਏ ਅੱਜ ਚਾਰ ਪੰਜ ਦਿਨ, ਤੇ ਆਪਾਂ ਤੁਹਾਨੂੰ ਜੋਰਾਵਰ ਫੋਰਟ, ਆਪਣੇ ਲੇਹ ਪੈਲਸ, ਆਪਣੇ ਖਰਦੁੰਗਲਾ ਟੌਪ ਦੀ ਵੀਡੀਓ ਵੀ ਪਾ ਕੇ ਦਿਖਾਲਤੀ ਆ। ਖਰਦੁੰਗਲਾ ਟੌਪ ਫਤਿਹ ਹੋ ਗਿਆ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਮਹਾਰਾਜ ਦੀ ਮਿਹਰ ਸਦਕਾ। ਤੇ ਦਰਸ਼ਨ ਪੱਥਰ ਸਾਹਿਬ, ਦਰਸ਼ਨ ਗੁਰਦੁਆਰਾ ਦਾਤਣ ਸਾਹਿਬ ਦੇ ਵੀ ਤੁਸੀਂ ਕਰ ਲਏ ਆ। ਤੇ ਅੱਜ ਦੀ ਵੀਡੀਓ ਤੁਹਾਨੂੰ ਥੋੜੀ ਜਿਹੀ ਵੀਡੀਓ ਛੋਟੀ ਹੋਊਗੀ, ਥੋੜ੍ਹਾ ਜਿਹਾ ਲੇਹ ਦਾ ਬਾਜ਼ਾਰ ਬਜ਼ੂਰ ਤੇ ਮਾਲ ਰੋਡ ਥੋੜ੍ਹਾ ਜਿਹਾ ਦਿਖਾ ਲਾਂਗੇ। ਤੇ ਨਾਲੇ ਖੋਜ ਖਬਰੀ ਆ, ਜਗਤਾਰ ਬਾਈ ਕਹਿੰਦਾ ਵੀ ਘੋੜੇ ਦਾ ਨਾਂ ਰੱਖਣਾ ਆ, ਤੇ ਆਪਾਂ ਜਗਤਾਰ ਬਾਈ ਨੂੰ ਕਿਹਾ ਬਾਈ ਨਾਂ ਹੁਣ ਤੂੰ ਹੀ ਰੱਖ, ਵੀ ਤੈਂ ਹੀ ਇਹ ਗੱਲ ਕਹੀ ਆ, ਜਿਹੜਾ ਬੋਲੂ ਉਹੀ ਕੁੰਡਾ ਖੋਲੂ, ਉਹ ਗੱਲ ਆ। ਤੇ ਹੁਣ ਜਗਤਾਰ ਬਾਈ ਨਾਂ ਰੱਖਣਗੇ, ਸਵੇਰ ਨੂੰ ਘੋੜੇ ਦਾ ਨਾਂ ਰੱਖਿਆ ਜਾਊਗਾ, ਨਾਮਕਰਨ ਹੋਊਗਾ ਲੇਹ ਦੇ ਵਿੱਚ। ਆ ਜਾ ਫੇ ਦਿਖਾਲਦੇ ਆ ਤੁਹਾਨੂੰ ਲੇਹ ਦਾ ਝਾਕਾ ਵਾਕਾ ਜਿਹਾ, ਮਾਣੋ ਆਨੰਦ ਲੇਹ ਦਾ ਫੇ ਨਾ। ਆ ਜਾਓ ਜੀ, ਲਿਆਉਣੇ ਤੁਹਾਨੂੰ ਘੁਮਾ ਕੇ। ਆ ਜਾਓ ਜੀ, ਮੈਂ ਕਿਹਾ ਸ਼ੁਰੂਆਤ ਕਰਦੇ ਆ ਤੁਹਾਨੂੰ ਲੇਹ ਦਿਖਾਲਣ ਦੀ ਗੇਟ ਤੋਂ। ਇਹ ਆ ਲੇਹ ਦਾ ਗੇਟ, ਐਂਟਰੈਂਸ ਗੇਟ। ਆ ਜਾਓ ਹੁਣ ਬਾਕੀ ਤੁਹਾਨੂੰ ਮਾਲ ਰੋਡ ਵਗੈਰਾ ਦਿਖਾਲਦੇ ਆ। ਜਾਮਾ ਮਸਜਿਦ ਸਟਾਰਟਿੰਗ ਕਰਦੇ ਆ ਆਪਾਂ ਇੱਥੋਂ, ਤੇ ਜਾਮਾ ਮਸਜਿਦ ਦੇ ਅੱਗੇ ਤਸਵੀਰਕਾਰੀਆਂ ਤੇ ਜ਼ੋਰ ਹੁੰਦਾ ਪੂਰਾ, ਜਿੱਦਾਂ ਤੁਸੀਂ ਦੇਖ ਹੀ ਰਹੇ ਆ। ਤੇ ਆਹ ਚੱਲ ਜਾਂਦਾ ਜਾਮਾ ਮਸਜਿਦ ਦੇ ਨਾਲ ਰਾਹ ਗੁਰਦੁਆਰਾ ਸਾਹਿਬ ਨੂੰ, ਗੁਰਦੁਆਰਾ ਦਾਤਣ ਸਾਹਿਬ ਨੂੰ, ਜਿੱਧਰ ਨੂੰ ਲੇਡੀਜ਼ ਜਾ ਰਹੇ ਆ। ਤੇ ਰੋਡ ਇਹ ਜਿੱਦਾਂ ਆਪਾਂ ਕਹਿ ਦਈਏ ਮਨਾਲੀ ਵਾਲਾ ਮਾਲ ਰੋਡ ਆ, ਸੇਮ ਉਹੀ ਚੀਜ਼ ਆ ਬਈ, ਉਹ ਮਨਾਲੀ ਦਾ ਆ ਤੇ ਇਹ ਲੇਹ ਦਾ ਆ। ਤੇ ਫਰਕ ਇਹਦੇ ਵਿੱਚ ਇੱਕ ਹੋਰ ਚੀਜ਼ ਦਾ ਆ, ਉਹ ਤੁਹਾਨੂੰ ਦੱਸ ਦਿੰਨੇ ਆ ਬਈ ਮਨਾਲੀ ਦੇ ਵਿੱਚ ਮੌਸਮ ਠੰਡਾ ਹੁੰਦਾ ਆ ਤੇ ਇੱਥੇ ਮੌਸਮ ਥੋੜ੍ਹਾ ਜਿਹਾ ਗਰਮ ਆ। ਇਹ ਆ ਮਾਲ ਰੋਡ ਲੇਹ, ਮੌਸਮ ਗਰਮ। ਮਾਣੋ ਜੀ ਆਨੰਦ ਫੇ ਮਾਲ ਰੋਡ ਲੇਹ, ਪਸ਼ਮੀਨਾ ਸਟੋਰ। ਪਰ ਇੱਥੇ ਇੱਕ ਗੱਲ ਆ, ਤਿੱਬਤੀ ਲੋਕਾਂ ਦੀਆਂ ਜਿਹੜੀਆਂ ਸ਼ਾਪਾਂ ਆ ਇੱਥੇ ਐਂਟੀਕ ਪੀਸ, ਯਾਨੀ ਕਿ ਘਰ ਸਜਾਵਟ ਲਈ ਸਮਾਨ ਬਹੁਤ ਟੌਪ ਟੌਪ ਦਾ ਆ, ਬਹੁਤ ਵਧੀਆ ਸਮਾਨ ਹੈ ਇੱਥੇ। ਨਹੀਂ ਆ ਜਾ ਮਾੜੇ ਇੱਧਰ ਜਾ ਕੇ ਆਉਂਦੇ, ਉਹ ਫਰਿੱਜ ਮੈਗਨੇਟ ਦਾ ਪਤਾ ਕਰਕੇ ਆਉਂਦੇ, ਫਰਿੱਜ ਮੈਗਨੇਟ ਲੈਨੇ ਆ। ਜਾਓ ਇੱਧਰ ਆ ਜਾ, ਆਪਾਂ ਲੈਣਾ ਆ ਫਰਿੱਜ ਮੈਗਨੇਟ।
Fridge magnet
ਲੈਨੇ ਆ। ਇੱਕ ਤਾਂ ਆਹ ਹੈਗਾ ਖਰਦੁੰਗਲਾ ਟੌਪ, ਖਰਦੁੰਗਲਾ ਟੌਪ ਅਠਾਰਾਂ ਹਜ਼ਾਰ ਤਿੰਨ ਸੌ ਅੱਸੀ feet, highest motor road road in the world. ਬੋਤਲ ਨਾਲ ਬੋਤਲ ਖੁੱਲੂਗੀ, ਹੈਨਾ?
ਹਾਂ, ਇੱਕ ਸ਼ੇਕ ਮਾਰੋ।
ਭਰਾ ਕੋਕ ਵਾਲੀ ਕਹਿੰਦਾ ਆ, ਦੂਜੀ ਨਹੀਂ ਕਹਿੰਦਾ ਹੈਗਾ, ਦੂਜੀ ਨਾ ਸਮਝੀ ਜਾਈਂ। ਇਹ ਵੀ ਲੈ ਲੈਂਦੇ ਆ, ਵਧੀਆ।
ਐਂਡਲੈਸ ਤੁਸੀਂ ਆਈਟਮ ਕੱਢਿਆ ਵਾ।
ਕਿੰਨੇ ਕਿੰਨੇ ਸੋਹਣਾ ਲੱਗਦਾ ਆ। ਦੋ ਬਹੁਤ ਆ।
ਇੱਕ ਕੋਕ ਦੀ ਬੋਤਲਾਂ ਲੈ ਲਓ ਫਿਰ ਨਾਲ।
ਦੋ ਖਰਦੁੰਗਲਾ ਟੌਪ ਤੇ ਬੋਤਲ ਵਾਲਾ ਬਾਹਰ ਕਰਦੇ ਬੰਦ ਹੁਣ। ਆ ਜਾ ਇੱਧਰ ਪੁੱਛੀਏ, ਇੱਧਰ ਮਾੜੇ ਪਤਾ ਕਰੀਏ ਆ ਤੇ ਇੱਧਰ ਲੈ ਕੈਮਰਾ ਇੱਧਰ। लेस क्या करोगे इसमें? हाँ, नहीं नहीं, वो तो हंड्रेड का लगा लो ये।
अरे दारू की बोतल में लेस कर दो। कौन सी वो असली दारू है?
ਇੱਧਰ ਮਾਰਦਾ ਮਾੜਾ ਜਿਹਾ ਕੈਮਰਾ।
ये तो परफ्यूम है लेडीज वाले सेक्शन है।
ਨਹੀਂ ਭਰਾਵਾ, ਆਹ ਕਹਿੰਦਾ ਇੱਧਰ ਜਿਹੜੀ ਘੜੀਆਂ ਜਿਹੀਆਂ ਪਈਆਂ। ਹੂੰ ਇੱਧਰੋਂ ਕੁਛ ਕਰਦੇ ਆ ਪਸੰਦ। ਬਸ ਇੱਧਰ ਲੈ ਹੁਣ ਕੈਮਰਾ ਮੇਰੇ ਵੱਲ।
हाँ, ओके।
प्लेट कहाँ रख देती है? प्लेट देने, प्लेट लेने वाला है।
क्या प्राइस है इसका?
उसी का उधर भी रखा हुआ प्लेट भी है ना, कप के साथ।
How much?
हाँ, वो कप के साथ ही रखा हुआ।
हाँ, साढ़े तीन सौ।
कहाँ से लिया ये आपने?
यहीं से।
बाहर में रखा रखा हुआ टेबल के नीचे।
अच्छा, स्टॉप पॉकेट वॉच है क्या ये?
ਗਲੇ में डालने
ये रहा।
ਆ ਲੈ ਲੈਂਦੇ ਆ ਯਾਰ। ਆ ਗਿਫਟ ਦੇ ਦਿਆਂਗੇ ਕਿਸੇ ਨੂੰ, ਆ ਗਿਫਟ ਦੇ ਦਿਆਂਗੇ ਕਿਸੇ ਨੂੰ ਨਾ।
ओके, मेरे पास तो कोई है नहीं बंदा गिफ्ट वाला।
नहीं, मैं तो दे दूंगा।
<laughs>
प्राइस थोड़ा कर लेना आप, ऐसे मत करना। का यार, प्लेट भी निकाल गया सारा। कितने का? नहीं नहीं, कम कर, ढाई सौ दे दूंगा। ऐसे मत करना दीदी, दीदी भी ਘੱਟ ਕਰਨੇ ਨਹੀਂ ਹੈ। ਸਹੀ ਹੈ, ਚਲੋ ਫਿਰ ਲੈ ਲੈਣੇ ਆ ਜੀ। ਕਿੰਨੇ ਸੋਹਣੇ ਲੱਗਦੇ ਨਿਆਣੇ ਖੇਲਦੇ ਆ।
ਤਸਵੀਰਕਾਰੀਆਂ ਜੋਰਾਂ ਤੇ ਆ, ਦੇਖ ਲਓ ਰੌਣਕ ਮੇਲਾ ਲੇਹ ਦੇ ਮਾਲ ਰੋਡ ਦਾ। ਇਹ ਆ ਜੀ ਤਿੱਬਤਨ ਰਿਫਿਊਜੀ ਮਾਰਕੀਟ। ਆਇਆ ਤੁਹਾਨੂੰ ਦਿਖਾਲਦੇ ਆ ਇਹ ਵੀ। ਆਹ ਦੇਖਿਓ ਜੀ ਮੈਡੀਟੇਸ਼ਨ, ਇਹਦੀ ਆਵਾਜ਼ ਦੇਖਿਓ ਇਹਦੀ। ਇਹ ਮੈਡੀਟੇਸ਼ਨ ਲਈ ਹੁੰਦਾ ਆਪਣੇ। Thank you sir. ਮਾਣੋ ਝਾਕਾਂ ਆਨੰਦ। ਇੱਥੋਂ ਆਪਾਂ ਇੱਕ ਸਾਈਕਲ ਲਏ ਆ ਦੋ, ਇੱਕ ਆਪਣੇ ਲਈ ਆ ਤੇ ਇੱਕ ਆਪਣੇ ਕੋਈ ਬਾਈ ਆ ਉਹਲੇ ਗਿਫਟ ਦੇਣਾ ਉਹਨੂੰ। ਆਪਾਂ ਦੋ ਸਾਈਕਲ ਲਏ ਆ, ਬਹੁਤ ਸੋਹਣੇ ਆ, ਉਹ ਤੁਹਾਨੂੰ ਦਿਖਾਲਦੇ ਆ ਉੱਥੇ ਪਹੁੰਚ ਕੇ। ਇਹ ਆਂਟੀ ਹੁਣੀ ਤਿੱਬਤ ਮਾਰਕੀਟ ਦੇ ਵਿੱਚ, ਤੇ ਇੱਥੋਂ ਆਪਾਂ ਆਹ ਦੋ ਸਾਈਕਲ ਲਏ ਆ, ਇੱਕ ਆਪਣੇ ਲਈ ਤੇ ਇੱਕ ਕਿਸੇ ਬਾਈ ਦਾ ਗਿਫਟ ਆ। ਸਪੈਸ਼ਲ ਫੋਨ ਆਇਆ ਸੀ ਉਹਨਾਂ ਦਾ ਤੇ ਉਹਨਾਂ ਨੂੰ ਦੇਣਾ ਆਪਾਂ। ਬਹੁਤ ਪਿਆਰਾ ਆ। ਤੇ ਦੋ ਲੈ ਲਏ ਆਪਾਂ ਆਹ ਜਿਹਨਾਂ ਤੇ ਮੰਤਰ ਲਿਖੇ ਹੁੰਦੇ ਆ। ਇਹ ਇਸ ਲਈ ਵੀ ਪਤਾ ਲੱਗ ਜਾਂਦਾ ਬੰਦਾ ਲਦਾਖ ਕਰਕੇ ਆਇਆ, ਇਹ ਤਾਂ ਲਏ ਆਪਾਂ ਸਾਈਕਲ ਤੇ ਲਾਵਾਂਗੇ। ਤੇ ਇਹਦੇ ਵਿੱਚ ਦੋ ਕੁ ਆਪਾਂ ਫਰੈਗ ਫਰਿੱਜ ਮੈਗਨੇਟ ਲੈ ਲਏ ਆ। ਆਂਟੀ ਹੁਣਾਂ ਦਾ ਸੁਭਾਅ ਬਹੁਤ ਵਧੀਆ ਆ। Aunty thank you. ਇਹ ਆ ਇੱਥੇ ਦੀ ਜੀ ਤਿੱਬਤਨ ਰਿਫਿਊਜੀ ਮਾਰਕੀਟ, ਜਿਹਦੇ ਆਪਾਂ ਦੂਜੇ ਪਾਸੇ ਨਿਕਲੇ ਆਏ ਆ ਹੁਣ। ਤੇ ਥੋੜ੍ਹੀ ਬਹੁਤੀ ਸ਼ਾਪਿੰਗ ਕਰਨੀ ਸੀ, ਉਹ ਕਰ ਲਈ ਆ। ਲਓ ਜੀ, ਸਵੇਰ ਨੂੰ ਹੁਣ ਲੇਹ ਨੂੰ ਆਪਾਂ ਬਾਏ ਬਾਏ ਕਹਿ ਦੇਣਾ ਆ। ਤੇ ਆਪਾਂ ਚਾਕਲੇਟਾਂ ਹੀ ਲੈ ਲਈਆਂ ਆ ਡੇਅਰੀ ਮਿਲਕ ਦੀਆਂ ਤੇ ਚੌਕੋਸ, ਅਮੂਲ ਚੌਕੋਸ ਇੱਕ ਆਹ ਲੈ ਲਿਆ ਆ ਤੇ ਦੋ ਦਹੀਂ ਸਵੇਰ ਨੂੰ ਖਾ ਕੇ ਤੁਰ ਪਵਾਂਗੇ। ਇਹ ਆਪਣੀ ਸਵੇਰ ਦੀ ਤਿਆਰੀ ਆ ਇੱਥੋਂ ਆਪਣੀ ਮਨਾਲੀ ਵੱਲ ਨੂੰ।